ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। Canada 'ਚ ਕਾਮਿਆਂ ਤੇ ਵਿਦਿਆਰਥੀਆਂ ਲਈ ਦਰਵਾਜ਼ੇ ਬੰਦ, 23 ਲੱਖ ਤੋਂ ਵੱਧ ਵੀਜ਼ੇ ਰੱਦ। ਡੋਨਾਲਡ ਟਰੰਪ ਤੇ mark carney ਨੇ ਫੋਨ ਤੇ ਕੀਤੀ ਗੱਲਬਾਤ। ਗੱਲਬਾਤ ਕਰਨ ਤੋਂ ਬਾਅਦ mark carney ਨੇ ਕਿਹਾ, ਕਾਫੀ ਉਸਾਰੂ ਰਹੀ ਫੋਨ ਤੇ ਕੀਤੀ ਗਈ ਕਨਵਰਸੇਸ਼ਨ। ਜਨਵਰੀ ਦੌਰਾਨ ਮੁਲਕ ਦੀ ਜੀਡੀਪੀ ਨੂੰ ਮਿਲਿਆ ਹੁਲਾਰਾ। ਸਟੈਟਿਸਟਿਕਸ Canada ਮੁਤਾਬਿਕ ਫਰਵਰੀ 'ਚ ਆਈ ਖੜੋਤ। ਕਨਫੈਡਰੇਸ਼ਨ ਕਾਲਜ ਨੇ 11 ਪ੍ਰੋਗਰਾਮ ਕੀਤੇ ਮੁਅੱਤਲ। ਸਕੂਲਾਂ ਨੇ ਵਿਦੇਸ਼ੀ ਵਿਦਿਆਰਥੀਆਂ ਦੀ ਸੀਮਾ ਦੇ ਨਾਲ ਨਜਿੱਠਣ ਵਾਸਤੇ ਕੱਢੇ ਉਪਾਅ। ਹੁਣ ਖਬਰਾਂ ਵਿਸਥਾਰ ਦੇ ਨਾਲ। Canada ਨੇ ਕਾਮਿਆਂ, ਵਿਦਿਆਰਥੀਆਂ ਤੇ ਟੂਰਿਸਟਾਂ ਨੂੰ ਵੱਡਾ ਝਟਕਾ ਦਿੱਤਾ ਹੈ। ਇਹਨਾਂ ਵਿਦੇਸ਼ੀ ਕਾਮਿਆਂ, ਵਿਦੇਸ਼ੀ ਵਿਦਿਆਰਥੀਆਂ ਤੇ ਟੂਰਿਸਟਾਂ ਲਈ ਦਰਵਾਜ਼ੇ ਬੰਦ ਹੋਣ ਜਾ ਰਹੇ ਨੇ। 23 ਲੱਖ ਤੋਂ ਵੱਧ ਵੀਜ਼ੇ Canada ਦੇ ਵੱਲੋਂ ਰੱਦ ਕਰ ਦਿੱਤੇ ਗਏ ਨੇ। ਦਰਅਸਲ Canada ਦਾ ਕਹਿਣਾ ਹੈ ਕਿ ਇਮੀਗ੍ਰੇਸ਼ਨ ਲਗਾਤਾਰ ਵਧਦਾ ਜਾ ਰਿਹਾ ਹੈ, ਪ੍ਰਵਾਸੀਆਂ ਦੀ ਗਿਣਤੀ ਲਗਾਤਾਰ Canada ਦੇ ਵਿੱਚ ਵਧਦੀ ਜਾ ਰਹੀ ਹੈ, ਜਿਸ ਨੂੰ ਠੱਲ ਪਾਉਣ ਵਾਸਤੇ ਇਹ ਕਦਮ ਚੁੱਕੇ ਜਾ ਰਹੇ ਨੇ। Canada 'ਚ ਵਿਦੇਸ਼ੀ ਕਾਮਿਆਂ ਤੇ ਵਿਦਿਆਰਥੀਆਂ ਲਈ ਦਰਵਾਜ਼ੇ ਬੰਦ ਹੋ ਰਹੇ ਨੇ। ਹਾਲ ਹੀ ਵਿੱਚ ਜਾਰੀ ਸਰਕਾਰੀ ਅੰਕੜੇ ਖੁਦ ਇਸ ਗੱਲ ਦੀ ਗਵਾਹੀ ਦੇ ਰਹੇ ਨੇ। Canada ਦੇ ਸਥਾਨਕ ਅਖਬਾਰ ਟੋਰਾਂਟੋ ਸਟਾਰ ਨੇ ਸਰਕਾਰ ਦੇ ਵੀਜ਼ਾ ਅਸਵੀਕਾਰ ਦਰ ਦੇ ਅੰਕੜਿਆਂ ਦਾ ਵਿਸ਼ਲੇਸ਼ਣ ਕੀਤਾ ਹੈ। ਇਸ ਵਿੱਚ ਦੱਸਿਆ ਗਿਆ ਹੈ ਕਿ Canada ਪਹਿਲਾਂ ਨਾਲੋਂ ਕਿਤੇ ਜ਼ਿਆਦਾ ਵਿਦੇਸ਼ੀ ਕਾਮਿਆਂ, ਵਿਦਿਆਰਥੀਆਂ ਤੇ ਸੈਲਾਨੀਆਂ ਦੇ ਵੀਜ਼ੇ ਰੱਦ ਕਰ ਰਿਹਾ ਹੈ। 2024 'ਚ 23.5 ਲੱਖ ਵੀਜ਼ਾ ਅਰਜ਼ੀਆਂ ਰੱਦ ਕੀਤੀਆਂ ਗਈਆਂ, ਜੋ ਕਿ ਕੁੱਲ ਅਰਜ਼ੀਆਂ ਦਾ 50% ਹੈ। ਅੰਕੜਿਆਂ ਮੁਤਾਬਿਕ ਪਿਛਲੇ ਸਾਲ 18 ਲੱਖ ਵੀਜ਼ਾ ਅਰਜ਼ੀਆਂ ਰੱਦ ਕੀਤੀਆਂ ਗਈਆਂ ਸਨ, ਜੋ ਕਿ ਕੁੱਲ ਅਰਜ਼ੀਆਂ ਦਾ 35% ਤੋਂ ਵੱਧ ਬਣਦੀਆਂ ਸਨ। Canada 'ਚ ਰਹਿਣ ਸਹਿਣ ਦਾ ਖਰਚ ਲਗਾਤਾਰ ਵੱਧ ਰਿਹਾ ਹੈ ਤੇ ਇਸ ਤੋਂ ਇਲਾਵਾ ਰਿਹਾਇਸ਼ੀ ਸੰਕਟ ਵੀ ਪੈਦਾ ਹੋ ਗਿਆ ਹੈ। ਵਿਦੇਸ਼ੀ ਕਾਮਿਆਂ ਅਤੇ ਵਿਦਿਆਰਥੀਆਂ ਦੇ ਆਉਣ ਕਾਰਨ ਸਿਹਤ ਸੰਭਾਲ ਤੇ ਦਬਾਅ ਵੱਧ ਰਿਹਾ ਹੈ। ਇਸ ਨੂੰ ਧਿਆਨ 'ਚ ਰੱਖਦੇ ਹੋਏ ਕੈਨੇਡੀਅਨ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਉਹ ਘੱਟੋ-ਘੱਟ ਵਿਦੇਸ਼ੀ ਲੋਕਾਂ ਨੂੰ ਦੇਸ਼ ਵਿੱਚ ਦਾਖਲ ਹੋਣ ਦੀ ਆਗਿਆ ਦੇਵੇਗੀ, ਜਿਸ ਕਾਰਨ ਵੀਜ਼ਾ ਰੱਦ ਹੋਣ ਦੀ ਦਰ ਵੱਧ ਗਈ ਹੈ। ਵੀਜ਼ਾ ਦੀ ਹਰ ਸ਼੍ਰੇਣੀ ਵਿੱਚ ਅਸਵੀਕਾਰ ਦਰ ਵਧੀ ਹੈ, ਭਾਵੇਂ ਇਹ ਵਿਦਿਆਰਥੀ ਹੋਵੇ ਜਾਂ ਵਰਕ ਵੀਜ਼ਾ, ਭਾਵੇਂ ਟੂਰਿਸਟ। Canada 'ਚ ਕੰਮ ਕਰਨ ਵਾਲੇ ਕਾਮਿਆਂ ਨੂੰ ਯਾਤਰਾ ਕਰਨ ਜਾਂ ਆਪਣੇ ਪਰਿਵਾਰਾਂ ਨੂੰ ਮਿਲਣ ਲਈ ਵਿਜ਼ਟਰ ਵੀਜ਼ਾ ਦਿੱਤਾ ਜਾਂਦਾ ਹੈ। ਇਸ ਸ਼੍ਰੇਣੀ ਵਿੱਚ ਸਭ ਤੋਂ ਵੱਧ ਅਸਵੀਕਾਰ ਦਰ ਵੇਖੀ ਜਾਂਦੀ ਹੈ। ਵਿਜ਼ਟਰ ਵੀਜ਼ਾ ਲਈ ਅਰਜ਼ੀ ਦੇਣ ਵਾਲੇ 54% ਬਿਨੈਕਾਰਾਂ ਨੂੰ ਇਹ ਪ੍ਰਾਪਤ ਹੀ ਨਹੀਂ ਹੋਇਆ, ਜਦਕਿ ਸਾਲ 2023 'ਚ ਇਹ ਅੰਕੜਾ 40% ਸੀ। ਵਿਦਿਆਰਥੀ ਪਰਮਿਟ ਰੱਦ ਹੋਣ ਦੀ ਦਰ ਵੀ ਵੱਧ ਕੇ 52% ਹੋ ਗਈ ਹੈ, ਜਦਕਿ ਪਿਛਲੇ ਸਾਲ ਇਹ 38% ਸੀ। ਘੱਟ ਵਿਦਿਆਰਥੀਆਂ ਨੂੰ ਵੀਜ਼ਾ ਮਿਲਣ ਕਾਰਨ ਦਾਖਲੇ ਵੀ ਘਟ ਗਏ ਨੇ, ਜਿਸ ਦਾ ਅਰਥਚਾਰਿਆਂ ਤੇ ਅਸਰ ਪੈ ਰਿਹਾ ਹੈ। Canada 'ਚ ਵਿਦਿਆਰਥੀ ਵੀਜ਼ਾ ਅਰਜ਼ੀਆਂ ਵਿੱਚ 46% ਦੀ ਗਿਰਾਵਟ ਆਈ ਹੈ। 2023 'ਚ 8,68,000 ਅਰਜ਼ੀਆਂ ਆਈਆਂ ਸਨ, ਜਦਕਿ ਸਾਲ 2024 ਵਿੱਚ ਇਹ ਗਿਣਤੀ ਘਟ ਕੇ 4,69,000 ਹੋ ਗਈ ਸੀ। ਇਹ ਗਿਰਾਵਟ ਇੱਕ ਵਿਆਪਕ ਵਿਸ਼ਵ ਵਿਆਪੀ ਰੁਝਾਨ ਨੂੰ ਦਰਸਾਉਂਦੀ ਹੈ, ਜਿਸ 'ਚ ਆਸਟ੍ਰੇਲੀਆ, ਯੂਕੇ ਤੇ ਅਮਰੀਕਾ ਵਰਗੇ ਦੇਸ਼ ਵੀ ਵਿਦਿਆਰਥੀ ਦਾਖਲਿਆਂ 'ਚ ਗਿਰਾਵਟ ਨੂੰ ਅਨੁਭਵ ਕਰ ਰਹੇ ਨੇ।
ਵਰਕ ਪਰਮਿਟਾਂ 'ਚ ਥੋੜ੍ਹਾ ਜਿਹਾ ਸੁਧਾਰ ਹੋਇਆ ਹੈ, ਪਰ ਫਿਰ ਵੀ 22% ਬਿਨੈਕਾਰਾਂ ਨੂੰ ਅਸਵੀਕਾਰ ਦਾ ਸਾਹਮਣਾ ਕਰਨਾ ਪਿਆ ਹੈ। Canada ਸਰਕਾਰ ਨੇ ਸਾਲ 2025 ਤੋਂ 2027 ਦੇ ਵਿਚਾਲੇ ਨਵੇਂ ਸਥਾਈ ਨਿਵਾਸੀਆਂ ਦੀ ਗਿਣਤੀ 20% ਘਟਾਉਣ ਦਾ ਫੈਸਲਾ ਕੀਤਾ ਹੈ। 2025 ਵਿੱਚ ਸਿਰਫ 3,95,000 ਨਵੇਂ ਆਉਣ ਵਾਲਿਆਂ ਨੂੰ ਹੀ ਸਥਾਈ ਨਿਵਾਸ ਮਿਲੇਗਾ। ਪਹਿਲਾਂ ਇਹ ਗਿਣਤੀ ਜ਼ਿਆਦਾ ਸੀ। Canada ਕਿਸੇ ਵੀ ਤਰੀਕੇ ਨਾਲ ਵਿਦੇਸ਼ੀਆਂ ਦੀ ਗਿਣਤੀ ਘਟਾਉਣਾ ਚਾਹੁੰਦਾ ਹੈ, ਜਿਸ ਲਈ ਉਹ ਸਖਤ ਹੁਕਮ ਚੁੱਕਣ ਤੋਂ ਨਹੀਂ ਝਿਜਕ ਰਿਹਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ Canada ਦੇ ਪ੍ਰਧਾਨ ਮੰਤਰੀ mark carney ਨੇ ਇੱਕ ਦੂਜੇ ਨਾਲ ਫੋਨ ਤੇ ਗੱਲਬਾਤ ਕੀਤੀ ਹੈ ਤੇ ਦੋਹਾਂ ਨੇ ਕਿਹਾ ਹੈ ਕਿ ਉਹਨਾਂ ਦੀ ਫੋਨ ਤੇ ਹੋਈ ਗੱਲਬਾਤ ਕਾਫੀ ਉਸਾਰੂ ਰਹੀ। mark carney ਦੇ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਇਹ ਦੋਵੇਂ ਲੀਡਰਾਂ ਦੀ ਪਹਿਲੀ ਗੱਲਬਾਤ ਸੀ। ਲਿਬਰਲ ਨੇਤਾ mark carney ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਆਪਣੀ ਪਹਿਲੀ ਕਾਲ ਤੇ ਇੱਕ ਰਿਪੋਰਟਰ ਦੇ ਸਵਾਲ ਦਾ ਜਵਾਬ ਦਿੰਦਿਆਂ ਹੋਇਆਂ ਕਹਿ ਰਹੇ ਸਨ ਕਿ ਗੱਲਬਾਤ ਸਕਾਰਾਤਮਕ, ਸੁਹਿਰਦ, ਰਚਨਾਤਮਕ ਤੇ ਕਾਰਵਾਈ ਤੇ ਕੇਂਦਰਿਤ ਸੀ, ਬਿਲਕੁਲ ਉਹੀ ਜੋ Canada ਚਾਹੁੰਦਾ ਸੀ। ਪ੍ਰਧਾਨ ਮੰਤਰੀ mark carney ਨੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਫੋਨ ਤੇ ਗੱਲ ਕੀਤੀ। ਇੱਕ ਸੋਸ਼ਲ ਮੀਡੀਆ ਪੋਸਟ ਵਿੱਚ ਟਰੰਪ ਨੇ ਲਿਖਿਆ ਹੈ ਕਿ ਕਾਰਨੀ ਨਾਲ ਉਹਨਾਂ ਦੀ ਗੱਲਬਾਤ ਬਹੁਤ ਉਸਾਰੂ ਰਹੀ। ਪ੍ਰਧਾਨ ਮੰਤਰੀ ਦਫ਼ਤਰ ਵੱਲੋਂ ਵੀ ਜਾਰੀ ਰੀਡ ਆਊਟ ਵਿੱਚ ਕਾਰਨੀ ਨੇ ਵੀ ਇਸ ਗੱਲਬਾਤ ਨੂੰ ਕਾਫੀ ਉਸਾਰੂ ਦੱਸਿਆ ਹੈ। ਪ੍ਰਧਾਨ ਮੰਤਰੀ ਨੇ ਇਸ ਗੱਲਬਾਤ ਨੂੰ ਦੋਵਾਂ ਦੇਸ਼ਾਂ ਦੇ ਸੰਬੰਧਾਂ ਬਾਰੇ ਬਹੁਤ ਉਸਾਰੂ ਚਰਚਾ ਆਖਿਆ ਹੈ। ਕਾਰਨੀ ਨੇ ਰਾਸ਼ਟਰਪਤੀ ਨੂੰ ਦੱਸਿਆ ਹੈ ਕਿ ਜੇ 2 ਅਪ੍ਰੈਲ ਨੂੰ ਅਮਰੀਕੀ ਟੈਰਿਫ ਪ੍ਰਭਾਵੀ ਹੁੰਦੇ ਨੇ ਤਾਂ Canada ਵੀ ਆਪਣੇ ਜਵਾਬੀ ਟੈਰਿਫਾਂ ਨਾਲ ਅੱਗੇ ਵਧੇਗਾ। ਪੀਐਮਓ ਦੇ ਰੀਡ ਆਊਟ ਮੁਤਾਬਿਕ ਦੋਵੇਂ ਲੀਡਰ ਚੋਣਾਂ ਤੋਂ ਤੁਰੰਤ ਬਾਅਦ ਨਵੇਂ ਆਰਥਿਕ ਤੇ ਸੁਰੱਖਿਆ ਸੰਬੰਧਾਂ ਬਾਰੇ ਵਿਆਪਕ ਗੱਲਬਾਤ ਸ਼ੁਰੂ ਕਰਨ ਲਈ ਸਹਿਮਤ ਹੋਏ। ਪ੍ਰਧਾਨ ਮੰਤਰੀ ਨੇ ਟਰੰਪ ਨੂੰ ਦੱਸਿਆ ਹੈ ਕਿ ਉਹ ਅਗਲੇ ਮਹੀਨੇ ਦੌਰਾਨ Canada ਦੀ ਨੁਮਾਇੰਦਗੀ ਕਰਨ ਦਾ ਅਧਿਕਾਰ ਪ੍ਰਾਪਤ ਕਰਨ ਲਈ ਕੜੀ ਮਿਹਨਤ ਕਰਨਗੇ। ਰੀਡ ਆਊਟ ਵਿੱਚ ਇਹ ਵੀ ਆਖਿਆ ਗਿਆ ਹੈ ਕਿ ਅੰਤਰਰਾਸ਼ਟਰੀ ਵਪਾਰ ਮੰਤਰੀ ਡੋਮਿਨਿਕ ਲਬਲੈਂਕ ਅਮਰੀਕੀ ਕਾਮਰਸ ਸਕੱਤਰ ਹਾਵਰਡ ਲੂਟਨਿਕ ਨਾਲ ਫੌਰੀ ਮਸਲਿਆਂ ਨੂੰ ਹੱਲ ਕਰਨ ਲਈ ਗੱਲਬਾਤ ਤੇਜ਼ ਕਰਨਗੇ। ਟਰੰਪ ਜਾਣਦੇ ਨੇ ਕਿ ਕੈਨੇਡੀਅਨ ਚੋਣਾਂ ਵਿੱਚ ਉਹ ਇੱਕ ਅਹਿਮ ਨੁਕਤਾ ਬਣ ਗਏ ਨੇ ਤੇ ਲਿਬਰਲਾਂ ਦੀ ਮਜ਼ਬੂਤ ਹੁੰਦੀ ਸਥਿਤੀ ਵਿੱਚ ਉਹਨਾਂ ਦਾ ਵੀ ਸ਼ਾਇਦ ਯੋਗਦਾਨ ਰਿਹਾ ਹੈ। ਕਾਰਨੀ ਨੇ ਲੰਘੇ ਕੱਲ੍ਹ ਆਪਣੀਆਂ ਟਿੱਪਣੀਆਂ ਨਾਲ ਅਮਰੀਕੀਆਂ ਨੂੰ ਹੈਰਾਨ ਕਰ ਦਿੱਤਾ, ਜਦੋਂ ਉਹਨਾਂ ਕਿਹਾ ਕਿ Canada ਤੇ ਅਮਰੀਕਾ ਦੇ ਪੁਰਾਣੇ ਸੰਬੰਧ ਖਤਮ ਹੋ ਗਏ ਨੇ। ਅਮਰੀਕਾ ਵਿੱਚ ਇਸ ਟਿੱਪਣੀ ਦੀ ਡਾਢੀ ਚਰਚਾ ਹੋਈ। ਵਾਸ਼ਿੰਗਟਨ ਆਧਾਰਿਤ Canada ਅਮਰੀਕਾ ਵਪਾਰ ਮਸ਼ੀਰ ਆਰਿਕ ਮਿਲਰ ਨੇ ਕਿਹਾ ਹੈ ਕਿ ਲੋਕਾਂ ਨੂੰ ਇੰਜ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਹੈ ਕਿ ਨਜ਼ਦੀਕੀ ਰਿਸ਼ਤਿਆਂ 'ਚ ਫਿੱਕ ਲੰਮੇ ਸਮੇਂ ਤੱਕ ਅਮਰੀਕਾ ਲਈ ਨੁਕਸਾਨਦੇਹ ਹੀ ਸਾਬਤ ਹੋਣੀ ਹੈ। ਹਾਲਾਂਕਿ ਬਹੁਤ ਜ਼ਿਆਦਾ ਉਤਾਵਲੇ ਹੋਣ ਦੀ ਵੀ ਲੋੜ ਨਹੀਂ ਕਿ ਸਾਰਾ ਕੁਝ ਠੀਕ ਹੁੰਦਾ ਨਜ਼ਰ ਆ ਰਿਹਾ ਹੈ। ਟਰੰਪ ਆਪਣੇ ਬਦਲਦੇ ਰੁਖ ਲਈ ਵੀ ਜਾਣੇ ਜਾਂਦੇ ਨੇ। ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨਾਲ ਮੁਲਾਕਾਤਾਂ ਤੇ ਫੋਨ ਕਾਲਾਂ ਤੋਂ ਬਾਅਦ ਵੀ ਟਰੰਪ ਨੇ ਉਸਾਰੂ ਗੱਲਬਾਤ ਦੀ ਗੱਲ ਆਖੀ ਸੀ ਤੇ ਬਾਅਦ ਵਿੱਚ ਕੀ ਹੋਇਆ, ਇਹ ਜੱਗ ਜ਼ਾਹਿਰ ਹੈ। ਟਰੰਪ ਨੇ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਲਿਖਿਆ ਹੈ ਕਿ ਉਹ ਕੈਨੇਡੀਅਨ ਚੋਣਾਂ ਤੋਂ ਤੁਰੰਤ ਬਾਅਦ ਕਾਰਨੀ ਨਾਲ ਮੁਲਾਕਾਤ ਕਰਨਗੇ। ਪਿਛਲੇ ਹਫ਼ਤੇ ਵੀ ਉਹਨਾਂ ਨੇ ਟਿੱਪਣੀ ਕੀਤੀ ਸੀ ਕਿ ਲਿਬਰਲਸ ਨਾਲ ਡੀਲ ਕਰਨਾ ਜ਼ਿਆਦਾ ਆਸਾਨ ਹੈ। ਕੰਜ਼ਰਵੇਟਿਵਜ਼ ਨੇ ਉਹਨਾਂ ਦੀ ਇਸ ਟਿੱਪਣੀ ਨੂੰ ਟਰੰਪ ਵੱਲੋਂ ਕਾਰਨੀ ਦਾ ਸਮਰਥਨ ਆਖਿਆ ਸੀ। ਟਰੰਪ ਨੇ ਸਪਸ਼ਟ ਤੌਰ ਤੇ ਕਾਰਨੀ ਦਾ ਸਮਰਥਨ ਨਹੀਂ ਕੀਤਾ।
ਪਰ ਟਿੱਪਣੀ ਪਹਿਲੀ ਵਾਰੀ ਹੋਈ ਹੈ ਜਦੋਂ ਉਹਨਾਂ ਨੇ ਕਾਰਨੀ ਦੇ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਜਨਤਕ ਤੌਰ ਤੇ ਉਹਨਾਂ ਦਾ ਨਾਮ ਲਿਆ ਹੈ। ਕੰਜ਼ਰਵੇਟਿਵਜ਼ ਇਸ ਨੂੰ ਆਪਣੇ ਪਿਛਲੇ ਦਾਅਵੇ ਦੀ ਪੁਸ਼ਟੀ ਵਜੋਂ ਪੇਸ਼ ਕਰਨਗੇ। ਟਰੰਪ ਨੇ ਆਪਣੇ ਸੋਸ਼ਲ ਮੀਡੀਆ ਤੇ ਲਿਖਿਆ ਹੈ ਕਿ ਉਹਨਾਂ ਦੀ ਪ੍ਰਧਾਨ ਮੰਤਰੀ mark carney ਨਾਲ ਉਸਾਰੂ ਗੱਲਬਾਤ ਰਹੀ ਹੈ। ਇਸ ਬਾਰੇ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਹੋਇਆਂ mark carney ਨੇ ਕੀ ਕਿਹਾ, ਆਓ ਸੁਣਦੇ ਹਾਂ।
It was, as I say, it was a very productive, his words very productive, mine very constructive. They mean the same thing. It was a very cordial, substantive call. Look, this was a call between two leaders of their respective governments, between two sovereign nations. It was a call focused on, the spirit of the call was both cordial and focused on making progress. And that's why you had several things. One is an agreement, which is what I wanted, what I think he wanted as well. And I've been clear about this for a number of weeks, to have a comprehensive discussion on our broader economic and security partnership. We agreed to that. As also to have intensive discussions between our ministers, including obviously the Minister of Foreign Affairs, who kindly is here, and <laughs> who can withstand absolutely anything, including this. But elle travaille sans relâche, tout le temps, oui, absolutely, with her counterpart, Secretary Rubio. So those discussions will go on intensively. So positive, cordial, constructive, focused on action, exactly what we want.
ਗੌਰਤਲਬ ਹੈ ਕਿ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨਾਲ ਗੱਲਬਾਤ ਤੋਂ ਬਾਅਦ ਟਰੰਪ ਲਗਾਤਾਰ ਉਹਨਾਂ ਨੂੰ ਗਵਰਨਰ ਕਹਿ ਕੇ ਸੰਬੋਧਿਤ ਕਰ ਰਹੇ ਸਨ, ਜੋ ਕਿ ਉਹਨਾਂ ਦੀ Canada ਨੂੰ ਅਮਰੀਕਾ ਦਾ 51 ਸੂਬਾ ਬਣਾਉਣ ਦੀ ਟਿੱਪਣੀ ਦਾ ਹਿੱਸਾ ਸੀ। ਪਰ ਅੱਜ ਉਹਨਾਂ ਨੇ mark carney ਨੂੰ ਪ੍ਰਧਾਨ ਮੰਤਰੀ ਕਿਹਾ ਹੈ। ਟਰੰਪ ਨੇ ਲਿਖਿਆ ਹੈ, ਅਸੀਂ ਕਈ ਗੱਲਾਂ ਤੇ ਸਹਿਮਤ ਹਾਂ ਅਤੇ Canada ਦੀ ਆਉਣ ਵਾਲੀ ਚੋਣ ਤੋਂ ਤੁਰੰਤ ਬਾਅਦ ਮਿਲ ਕੇ ਅਸੀਂ ਰਾਜਨੀਤੀ, ਵਪਾਰ ਤੇ ਹੋਰ ਸਾਰੇ ਪਹਿਲੂਆਂ ਤੇ ਕੰਮ ਕਰਾਂਗੇ, ਜੋ ਅੰਤ ਵਿੱਚ ਅਮਰੀਕਾ ਤੇ Canada ਦੋਹਾਂ ਲਈ ਲਾਭਦਾਇਕ ਸਾਬਤ ਹੋਣਗੇ। ਜਨਵਰੀ ਦੌਰਾਨ ਮੁਲਕ ਦੀ ਜੀਡੀਪੀ ਨੂੰ ਹੁਲਾਰਾ ਮਿਲਿਆ ਹੈ। ਸਟੈਟਿਸਟਿਕਸ Canada ਨੇ ਅੰਕੜੇ ਪੇਸ਼ ਕੀਤੇ ਨੇ, ਕਿਹਾ ਕਿ ਜਨਵਰੀ 'ਚ ਜੀਡੀਪੀ ਨੂੰ ਹੁਲਾਰਾ ਤਾਂ ਮਿਲ ਗਿਆ, ਪਰ ਫਰਵਰੀ ਦੇ ਵਿੱਚ ਕਾਫੀ ਖੜੌਤ ਆਈ ਹੈ। ਜਨਵਰੀ 'ਚ ਤੇਲ ਅਤੇ ਗੈਸ ਦੇ ਵਿੱਚ ਉਛਾਲ ਆਇਆ, ਪਰ ਫਰਵਰੀ ਦੇ ਵਿੱਚ ਰਿਟੇਲ ਦੇ ਹੌਲੇਪਨ ਨੇ ਜੀਡੀਪੀ ਕਾਫੀ ਪ੍ਰਭਾਵਿਤ ਕੀਤੀ ਹੈ। ਸਟੈਟਿਸਟਿਕਸ Canada ਦਾ ਕਹਿਣਾ ਹੈ ਕਿ ਜਨਵਰੀ 'ਚ ਕੈਨੇਡੀਅਨ ਅਰਥ ਵਿਵਸਥਾ ਦੀ ਸ਼ੁਰੂਆਤ ਇੱਕ ਮਜ਼ਬੂਤ ਸੀ, ਪਰ ਸ਼ੁਰੂਆਤੀ ਸੰਕੇਤਾਂ ਤੋਂ ਪਤਾ ਲੱਗਦਾ ਹੈ ਕਿ ਫਰਵਰੀ ਵਿੱਚ ਵਿਕਾਸ ਦਰ ਡਿੱਗ ਗਈ। ਏਜੰਸੀ ਨੇ ਕਿਹਾ ਹੈ ਕਿ ਜਨਵਰੀ ਵਿੱਚ ਅਸਲ ਕੁੱਲ ਘਰੇਲੂ ਉਤਪਾਦ 0.4% ਵਧਿਆ ਹੈ, ਜਿਸ ਦਾ ਮੁੱਖ ਕਾਰਨ ਤੇਲ ਅਤੇ ਗੈਸ, ਖੱਡਾਂ ਅਤੇ ਮਾਈਨਿੰਗ ਉਦਯੋਗਾਂ 'ਚ ਤੇਜ਼ੀ ਹੈ। ਇਹ ਦਸੰਬਰ 'ਚ 0.3% ਵਾਧੇ ਤੋਂ ਇੱਕ ਤੇਜ਼ੀ ਨੂੰ ਦਰਸਾਉਂਦਾ ਹੈ, ਜਿਸ ਦਾ ਅਰਥ ਹੈ ਕਿ ਫੀਸਦੀ ਬਿੰਦੂ ਦੇ 10ਵੇਂ ਹਿੱਸੇ ਦਾ ਵਾਧਾ ਹੈ। Canada ਦੇ ਸਮਾਨ ਉਤਪਾਦਕ ਉਦਯੋਗ ਜਨਵਰੀ 'ਚ ਖਾਸ ਤੌਰ ਤੇ ਗਰਮ ਰਹੇ, ਜੋ ਕਿ 1.1% ਵਧਿਆ ਹੈ, ਜੋ ਕਿ 3 ਸਾਲਾਂ ਤੋਂ ਵੱਧ ਸਮੇਂ ਵਿੱਚ ਇੱਕ ਮਹੀਨੇ ਦਾ ਸਭ ਤੋਂ ਵੱਡਾ ਉਛਾਲ ਸੀ। ਸਟੈਟਿਸਟਿਕਸ Canada ਨੇ ਕਿਹਾ ਹੈ ਕਿ ਜਨਵਰੀ ਵਿੱਚ ਨਿਰਮਾਣ ਉਦਯੋਗਤਾਵਾਂ ਅਤੇ ਨਿਰਮਾਣ ਖੇਤਰਾਂ 'ਚ ਵਾਧਾ ਦਰਜ ਕੀਤਾ ਗਿਆ ਹੈ ਅਤੇ ਅਰਥ ਵਿਵਸਥਾ ਦੇ ਸੇਵਾਵਾਂ ਵਾਲੇ ਪਾਸੇ ਵੀ 0.1% ਦਾ ਵਾਧਾ ਹੋਇਆ ਹੈ ਅਤੇ ਅਰਥ ਵਿਵਸਥਾ ਦੇ ਸੇਵਾਵਾਂ ਵਾਲੇ ਪਾਸੇ ਵੀ 0.1% ਦਾ ਵਾਧਾ ਹੋਇਆ ਹੈ। ਸਟੈਟਿਸਟਿਕਸ Canada ਦਾ ਕਹਿਣਾ ਹੈ ਕਿ ਦਸੰਬਰ 'ਚ ਮਜ਼ਬੂਤ ਵਿਕਾਸ ਤੋਂ ਬਾਅਦ 2025 ਦੀ ਸ਼ੁਰੂਆਤ ਵਿੱਚ ਪਰਚੂਨ ਵਪਾਰ ਵਿੱਚ ਆਈ ਮੰਦੀ ਨੇ ਜੀਡੀਪੀ ਤੇ ਭਾਰ ਪਾਇਆ ਹੈ। ਏਜੰਸੀ ਦੇ ਸ਼ੁਰੂਆਤੀ ਅਨੁਮਾਨਾਂ ਵਿੱਚ ਫਰਵਰੀ ਵਿੱਚ ਵਿਕਾਸ ਦਰ ਵਿੱਚ ਕੋਈ ਬਦਲਾਅ ਨਹੀਂ ਆਇਆ। CIBC ਦੇ ਸੀਨੀਅਰ ਅਰਥਸ਼ਾਸਤਰੀ ਐਂਡਰਿਊ ਗ੍ਰਾਂਥਮ ਨੇ ਗਾਹਕਾਂ ਨੂੰ ਲਿਖੇ ਇੱਕ ਨੋਟ ਵਿੱਚ ਕਿਹਾ ਹੈ ਕਿ ਫਰਵਰੀ ਦੀ ਮੰਦੀ ਸੰਭਾਵਿਤ ਤੌਰ ਤੇ ਪੂਰੇ Canada 'ਚ ਸਰਦੀਆਂ ਦੇ ਸਖਤ ਮੌਸਮ ਅਤੇ ਮਹੀਨੇ ਦੇ ਅੱਧ ਵਿੱਚ ਆਟਵਾ ਦੀ ਵਿਕਰੀ ਟੈਕਸ ਛੁੱਟੀ ਦੇ ਅੰਤ ਨਾਲ ਜੁੜੀ ਹੋਈ ਹੈ। ਦੂਜੇ ਪਾਸੇ ਜਨਵਰੀ 'ਚ ਹੋਏ ਵਾਧੇ ਨੂੰ ਕੈਨੇਡੀਅਨ ਕਾਰੋਬਾਰਾਂ ਦੁਆਰਾ ਅੱਗੇ ਚੱਲ ਰਹੇ ਅਮਰੀਕੀ ਟੈਰਿਫਾਂ ਵਜੋਂ ਬਿਹਤਰ ਢੰਗ ਨਾਲ ਸਮਝਾਇਆ ਜਾ ਸਕਦਾ ਹੈ, ਜਿਨ੍ਹਾਂ ਨੂੰ ਮਾਰਚ ਵਿੱਚ ਅੰਸ਼ਕ ਤੌਰ ਤੇ ਲਾਗੂ ਹੋਣ ਤੋਂ ਪਹਿਲਾਂ ਮਹੀਨੇ ਭਰ ਨਿਯਮਿਤ ਤੌਰ ਤੇ ਧਮਕੀ ਦਿੱਤੀ ਗਈ ਸੀ। ਗ੍ਰਾਂਥਮ ਨੇ ਕਿਹਾ, ਸਾਨੂੰ ਉਮੀਦ ਹੈ ਕਿ ਟੈਰਿਫਾਂ ਦਾ ਮਾਰਚ ਅਤੇ ਦੂਜੀ ਤਿਮਾਹੀ ਦੌਰਾਨ ਜੀਡੀਪੀ ਤੇ ਸਪਸ਼ਟ ਨਕਾਰਾਤਮਕ ਪ੍ਰਭਾਵ ਪਵੇਗਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਐਲਾਨੇ ਗਏ ਆਪਣੇ ਤਾਜ਼ਾ ਟੈਰਿਫ ਦੌਰ ਵਿੱਚ ਅਮਰੀਕਾ ਤੋਂ ਬਾਹਰ ਬਣੀਆਂ ਕਾਰਾਂ ਨੂੰ ਨਿਸ਼ਾਨਾ ਬਣਾ ਰਹੇ ਨੇ। ਜ਼ਿਕਰ ਖਾਸ ਹੈ ਕਿ ਇਸ ਦਾ Canada ਦੇ ਉੱਤੇ ਕਾਫੀ ਪ੍ਰਭਾਵ ਪੈ ਰਿਹਾ ਹੈ ਤੇ Canada ਨੇ ਕਹਿ ਦਿੱਤਾ ਹੈ ਉਹ ਵੀ ਜਵਾਬੀ ਕਾਰਵਾਈ ਜ਼ਰੂਰ ਕਰਨਗੇ। ਥੰਡਰ ਬੇ ਓਨਟਾਰੀਓ ਦੇ ਵਿੱਚ ਕਨਫੈਡਰੇਸ਼ਨ ਕਾਲਜ ਨੇ 11 ਪ੍ਰੋਗਰਾਮਾਂ ਨੂੰ ਮੁਅੱਤਲ ਕਰ ਦਿੱਤਾ ਹੈ, ਕਿਉਂਕਿ ਸਕੂਲਾਂ ਨੇ ਵਿਦੇਸ਼ੀ ਵਿਦਿਆਰਥੀਆਂ ਦੀ ਸੀਮਾ ਨਾਲ ਨਜਿੱਠਣਾ ਹੈ। ਦਰਅਸਲ ਵਿਦੇਸ਼ੀ ਵਿਦਿਆਰਥੀਆਂ ਦੀ ਗਿਣਤੀ ਕਾਫੀ ਘਟਾ ਦਿੱਤੀ ਗਈ ਹੈ, ਜਿਸ ਤੋਂ ਬਾਅਦ ਲਗਾਤਾਰ ਇੱਕ ਤੋਂ ਬਾਅਦ ਇੱਕ ਕਾਲਜਸ ਦੇ ਵਿੱਚ ਪ੍ਰੋਗਰਾਮ ਸਸਪੈਂਡ ਕੀਤੇ ਜਾ ਰਹੇ ਨੇ। ਕਨਫੈਡਰੇਸ਼ਨ ਦੇ ਪ੍ਰਧਾਨ ਦਾ ਕਹਿਣਾ ਹੈ ਕਿ ਸੂਬੇ ਦੇ 24 ਕਾਲਜਾਂ ਵਿੱਚੋਂ 16 ਹੋਰ ਕਾਲਜਾਂ ਨੇ ਵੀ ਪ੍ਰੋਗਰਾਮ ਮੁਅੱਤਲ ਕਰ ਦਿੱਤੇ ਨੇ। ਬੀਤੇ ਕੁਝ ਦਿਨਾਂ ਦੇ ਵਿੱਚ ਵੇਖਿਆ ਗਿਆ ਹੈ ਕਿ Canada ਦੇ ਬਹੁਤ ਸਾਰੇ ਕਾਲਜ ਅਜਿਹੇ ਸੀ ਜਿਨ੍ਹਾਂ ਨੇ ਇੱਕ ਤੋਂ ਬਾਅਦ ਇੱਕ ਆਪਣੇ ਉਹ ਪ੍ਰੋਗਰਾਮ ਸਸਪੈਂਡ ਕਰ ਦਿੱਤੇ ਨੇ, ਮੁਅੱਤਲ ਕਰ ਦਿੱਤੇ ਨੇ, ਬੰਦ ਕਰ ਦਿੱਤੇ ਨੇ, ਜਿਨ੍ਹਾਂ ਪ੍ਰੋਗਰਾਮਾਂ 'ਚ ਜ਼ਿਆਦਾਤਰ ਵਿਦੇਸ਼ੀ ਵਿਦਿਆਰਥੀ ਹੀ ਦਾਖਲਾ ਲੈਂਦੇ ਸੀ। ਥੰਡਰ ਬੇ ਓਨਟਾਰੀਓ 'ਚ ਕਨਫੈਡਰੇਸ਼ਨ ਕਾਲਜ ਘਰੇਲੂ ਦਾਖਲੇ 'ਚ ਗਿਰਾਵਟ ਅਤੇ ਸੰਘੀ ਸਰਕਾਰ ਦੁਆਰਾ ਅੰਤਰਰਾਸ਼ਟਰੀ ਅਧਿਐਨ ਪਰਮਿਟਾਂ ਤੇ ਸੀਮਾਵਾਂ ਦੇ ਕਾਰਨ 11 ਅਕਾਦਮਿਕ ਪ੍ਰੋਗਰਾਮਾਂ ਨੂੰ ਮੁਅੱਤਲ ਕਰ ਰਿਹਾ ਹੈ। ਨੀਤੀ ਦੇ ਕਾਰਨ ਵਿੱਤੀ ਚੁਣੌਤੀਆਂ ਦਾ ਸਾਹਮਣਾ ਕਰ ਰਹੇ ਸੂਬੇ ਦੇ ਇੱਕ ਦਰਜਨ ਤੋਂ ਵੱਧ ਹੋਰ ਸਕੂਲਾਂ 'ਚ ਸ਼ਾਮਿਲ ਹੋ ਰਿਹਾ ਹੈ। ਪ੍ਰੋਗਰਾਮ ਮੁਅੱਤਲ ਕਰਨ ਦਾ ਐਲਾਨ ਕਰਦਿਆਂ ਹੋਇਆਂ ਕਨਫੈਡਰੇਸ਼ਨ ਕਾਲਜ ਨੇ ਦਾਖਲੇ ਦੇ ਰੁਝਾਨਾਂ, ਵਿੱਤੀ ਪ੍ਰਦਰਸ਼ਨ ਤੇ ਲੇਬਰ ਮਾਰਕੀਟ ਡੇਟਾ ਦੀ ਪੂਰੀ ਸਮੀਖਿਆ ਦਾ ਹਵਾਲਾ ਦਿੱਤਾ। ਇਸ ਦੀ ਪ੍ਰਧਾਨ ਮਿਸ਼ੇਲ ਸਾਲੋ ਨੇ ਇੱਕ ਮੀਡੀਆ ਸਮਾਗਮ 'ਚ ਗੱਲ ਕੀਤੀ ਤੇ ਕਿਹਾ ਕਿ ਓਨਟਾਰੀਓ ਦੇ 24 ਕਾਲਜਾਂ ਵਿੱਚੋਂ 16 ਹੋਰ ਕਾਲਜ ਅਜਿਹੇ ਨੇ ਜਿਨ੍ਹਾਂ ਨੇ ਹਾਲ ਹੀ ਵਿੱਚ ਪ੍ਰੋਗਰਾਮਾਂ ਨੂੰ ਮੁਅੱਤਲ ਕਰ ਦਿੱਤਾ ਹੈ।
ਇਹ ਓਂਟਾਰੀਓ ਭਰ 'ਚ 300 ਤੋਂ ਵੱਧ ਪ੍ਰੋਗਰਾਮਾਂ ਦੇ ਬਰਾਬਰ ਹੈ, ਜੋ ਕਿ ਓਂਟਾਰੀਓ ਕਾਲਜ ਸਿਸਟਮ 'ਚ ਇੱਕ ਮਹੱਤਵਪੂਰਨ ਫੈਸਲਾ ਹੈ। ਪਿਛਲੇ ਸਾਲ ਸੰਘੀ ਅੰਤਰਰਾਸ਼ਟਰੀ ਵਿਦਿਆਰਥੀ ਸੀਮਾਵਾਂ ਲਾਗੂ ਹੋਣ ਤੋਂ ਬਾਅਦ ਜ਼ਿਆਦਾਤਰ ਅਧਿਐਨ ਪਰਮਿਟ ਬਿਨੈਕਾਰਾਂ ਨੂੰ ਇੱਕ ਸੂਬਾਈ ਜਾਂ ਖੇਤਰੀ ਤਸਦੀਕ ਪੱਤਰ ਜਮ੍ਹਾਂ ਕਰਨ ਦੀ ਲੋੜ ਹੋਈ ਹੈ। ਕਨਫੈਡਰੇਸ਼ਨ ਕਾਲਜ ਵਿੱਚ ਇਸ ਸਾਲ ਪਿਛਲੇ ਸਾਲ ਦੇ ਮੁਕਾਬਲੇ 22% ਘੱਟ ਅੰਤਰਰਾਸ਼ਟਰੀ ਵਿਦਿਆਰਥੀ ਆਏ। 2025 ਵਿੱਚ 1544 ਪ੍ਰੋਵਿੰਸ਼ੀਅਲ ਐਕਸਟੈਂਸ਼ਨ ਲੈਟਰ, ਜੋ 2024 'ਚ 1929 ਸਨ। ਕਾਲਜ ਦਾ ਕਹਿਣਾ ਹੈ ਕਿ ਮੁਅੱਤਲੀਆਂ ਸਤੰਬਰ ਤੋਂ ਸ਼ੁਰੂ ਹੋਣ ਵਾਲੇ ਅਨੁਮਾਨਿਤ ਘਰੇਲੂ ਵਿਦਿਆਰਥੀਆਂ ਦੇ 4% ਨੂੰ ਪ੍ਰਭਾਵਿਤ ਕਰਨਗੀਆਂ। ਸਾਲੋ ਨੇ ਕਿਹਾ ਹੈ ਕਿ ਪਤਝੜ ਦੇ ਵਿੱਚ ਲਗਭਗ 45% ਅੰਤਰਰਾਸ਼ਟਰੀ ਅਨੁਪਾਤ ਹੁੰਦਾ ਸੀ। ਅੰਤਰਰਾਸ਼ਟਰੀ ਤੇ ਘਰੇਲੂ ਵਿਦਿਆਰਥੀਆਂ ਦੇ 25 ਤੋਂ ਸ਼ਾਇਦ 20% ਦੇ ਨੇੜੇ ਹੋਣਗੇ, ਇਸ ਲਈ ਮਹੱਤਵਪੂਰਨ ਗਿਰਾਵਟ ਆਈ ਹੈ। ਇਸ ਸਮੇਂ ਕਿਸੇ ਵੀ ਸਟਾਫ ਦੀ ਛਾਂਟੀ ਦਾ ਐਲਾਨ ਨਹੀਂ ਕੀਤਾ ਗਿਆ। ਕਨਫੈਡਰੇਸ਼ਨ ਕਾਲਜ ਦੀ ਪ੍ਰਧਾਨ ਮਿਸ਼ੇਲ ਸਾਲੋ ਨੇ ਕਿਹਾ ਕਿ ਇਹਨਾਂ ਵਿੱਚੋਂ ਬਹੁਤ ਸਾਰੇ ਪ੍ਰੋਗਰਾਮ ਉੱਚ ਮੰਗ ਵਾਲੇ ਰੁਜ਼ਗਾਰ ਪ੍ਰੋਗਰਾਮ ਨੇ, ਜੋ ਕਿ ਇਸ ਤਰ੍ਹਾਂ ਮੁਅੱਤਲ ਕਰਨ ਦਾ ਮੰਦਭਾਗਾ ਹਿੱਸਾ ਹੈ। ਇਮੀਗ੍ਰੇਸ਼ਨ, ਰਿਫਿਊਜੀਜ਼ ਅਤੇ ਸਿਟੀਜ਼ਨਸ਼ਿਪ Canada 2025 ਵਿੱਚ ਦੇਸ਼ ਭਰ ਵਿੱਚ 4,37,000 ਸਟੱਡੀ ਪਰਮਿਟ ਜਾਰੀ ਕਰਨ ਦੀ ਯੋਜਨਾ ਬਣਾ ਰਿਹਾ ਹੈ, ਜੋ ਕਿ ਬੀਤੇ ਸਾਲ ਦੀ ਸੀਮਾ ਤੋਂ 10% ਘੱਟ ਹੈ। ਫੈਡਰਲ ਚੋਣਾਂ ਦੇ ਚੱਲ ਰਹੇ ਹੋਣ ਦੇ ਨਾਲ ਸਾਲੋ ਨੇ ਕਿਹਾ ਕਿ ਕਾਲਜ ਅਤੇ ਭਾਈਚਾਰਕ ਭਾਈਵਾਲ ਵਧੇਰੇ ਸਮਰਥਨ ਦੀ ਵਕਾਲਤ ਕਰ ਰਹੇ ਨੇ, ਖਾਸ ਕਰਕੇ ਜਦੋਂ ਇਹ ਖੇਤਰ ਮੁੱਖ ਤੌਰ ਤੇ ਖੇਤਰਾਂ ਦੇ ਵਿੱਚ ਕਿਰਤ ਬਾਜ਼ਾਰ ਦੀ ਘਾਟ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਕਨਫੈਡਰੇਸ਼ਨ ਕਾਲਜ ਹਰ ਸਾਲ ਲਗਭਗ 7000 ਪਾਰਟ ਟਾਈਮ ਤੇ ਫੁੱਲ ਟਾਈਮ ਵਿਦਿਆਰਥੀਆਂ ਨੂੰ ਭਰਤੀ ਕਰਦਾ ਹੈ। ਹੁਣ ਕਾਰੋਬਾਰ, ਮਨੁੱਖੀ ਸਰੋਤ, ਵਪਾਰ ਪ੍ਰਸ਼ਾਸਨ, ਮਨੁੱਖੀ ਸਰੋਤ, ਰਸੋਈ ਪ੍ਰਬੰਧਨ, ਮਨੁੱਖੀ ਸਰੋਤ ਪ੍ਰਬੰਧਨ, ਅੰਤਰਰਾਸ਼ਟਰੀ ਵਪਾਰ ਪ੍ਰਬੰਧਨ, Aerospace manufacturing engineering technician, aerospace manufacturing engineering technology, electronics engineering technician, instrumentation engineering technician, ਪ੍ਰਕਿਰਿਆ ਆਟੋਮੇਸ਼ਨ, ਦੰਦਾਂ ਦੀ ਸਹਾਇਤਾ ਲੈਵਲ 1 ਅਤੇ ਲੈਵਲ 2, ਵਿੱਦਿਅਕ ਸਹਾਇਤਾ, ਇਹਨਾਂ ਪ੍ਰੋਗਰਾਮਾਂ ਨੂੰ ਮੁਅੱਤਲ ਕੀਤਾ ਜਾ ਰਿਹਾ ਹੈ। ਜਿਹੜੇ ਵਿਦਿਆਰਥੀ ਪਹਿਲਾਂ ਹੀ ਮੁਅੱਤਲ ਕੀਤੇ ਗਏ ਪ੍ਰੋਗਰਾਮਾਂ 'ਚ ਦਾਖਲ ਨੇ, ਉਹ ਆਪਣੀ ਪੜ੍ਹਾਈ ਪੂਰੀ ਕਰ ਸਕਣਗੇ। ਪ੍ਰੋਗਰਾਮ ਮੁਅੱਤਲ ਪ੍ਰੋਗਰਾਮ ਰੱਦ ਕਰਨ ਤੋਂ ਵੱਖਰੇ ਹੁੰਦੇ ਨੇ, ਇਸ ਲਈ ਉਹਨਾਂ ਨੂੰ ਬਾਅਦ 'ਚ ਦੁਬਾਰਾ ਸ਼ੁਰੂ ਕੀਤਾ ਜਾ ਸਕਦਾ ਹੈ। ਮੁਅੱਤਲ ਕੀਤੇ ਗਏ ਸਾਰੇ ਪ੍ਰੋਗਰਾਮ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਪੋਸਟ ਗ੍ਰੈਜੂਏਟ ਅਧਿਐਨ ਪਰਮਿਟ ਦੀ ਆਗਿਆ ਨਹੀਂ ਦਿੰਦੇ, ਜਿਸ ਨੂੰ ਕਾਲਜ ਸੰਘੀ ਸਰਕਾਰ ਤੇ ਬਦਲਣ ਲਈ ਦਬਾਅ ਪਾ ਰਿਹਾ ਹੈ। ਥੰਡਰ ਬੇ ਦੇ CEDC ਦਾ ਕਹਿਣਾ ਹੈ ਕਿ ਉਹ ਸੂਬਾਈ ਤੇ ਸੰਘੀ ਪੱਧਰਾਂ ਤੇ ਕਾਲਜ ਦੀ ਵਕਾਲਤ ਕਰਨਾ ਜਾਰੀ ਰੱਖੇਗਾ। 28 ਅਪ੍ਰੈਲ ਨੂੰ Canada ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ ਤੇ ਲੋਕ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨਗੇ, ਪਰ ਬਹੁਤ ਸਾਰੇ ਲੋਕ ਅਜਿਹੇ ਨੇ ਜਿਨ੍ਹਾਂ ਨੇ ਪਹਿਲੀ ਵਾਰ ਵੋਟ ਪਾਉਣਾ ਹੈ ਜਾਂ ਬਹੁਤ ਸਾਰੇ ਲੋਕ ਅਜਿਹੇ ਨੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ VOTING ਦੀ ਪ੍ਰਕਿਰਿਆ ਕੀ ਹੁੰਦੀ ਹੈ। ਹੁਣ ਕੈਨੇਡੀਅਨ ਚੋਣਾਂ ਦੇ ਵਿੱਚ ਵੋਟ ਪਾਉਣ ਦੇ ਵੱਖੋ-ਵੱਖ ਤਰੀਕੇ ਹੁੰਦੇ ਨੇ। ਉਹਨਾਂ ਤਰੀਕਿਆਂ ਬਾਰੇ ਇੱਕ ਵਿਸ਼ੇਸ਼ ਰਿਪੋਰਟ ਲੈ ਕੇ ਹਾਜ਼ਰ ਹਾਂ ਤਾਂ ਜੋ ਲੋਕ ਆਸਾਨੀ ਦੇ ਨਾਲ ਵੋਟ ਹੱਕ ਦਾ ਇਸਤੇਮਾਲ ਕਰ ਸਕਣ।
ਕੈਨੇਡੀਅਨ 28 ਅਪ੍ਰੈਲ ਨੂੰ ਵੋਟਾਂ ਪਾਉਣਗੇ। ਜਦਕਿ ਬਹੁਤ ਸਾਰੇ ਉਸ ਦਿਨ ਵੋਟ ਪਾਉਣਗੇ, ਹੋਰ ਆਪਸ਼ਨਸ ਵੀ ਹੁੰਦੇ ਨੇ, ਜਿਨ੍ਹਾਂ 'ਚ ਪਹਿਲਾ ਆਪਸ਼ਨ ਵੋਟ ਪਾਉਣਾ ਸ਼ਾਮਿਲ ਹੈ। ਚੋਣਾਂ 23 ਮਾਰਚ ਨੂੰ ਹੋਣੀਆਂ ਸਨ ਤੇ ਵੋਟ ਪਾਉਣ ਦੀ ਯੋਜਨਾ ਬਣਾਉਣ ਵਾਲੇ ਕੈਨੇਡੀਅਨਸ ਨੂੰ ਸਭ ਤੋਂ ਪਹਿਲਾਂ ਇਹ ਦੇਖਣਾ ਪੈਣਾ ਹੈ ਕਿ ਉਹ ਅਜਿਹਾ ਕਰਨ ਲਈ ਰਜਿਸਟਰਡ ਨੇ ਜਾਂ ਨਹੀਂ। 18 ਸਾਲ ਤੇ ਇਸ ਤੋਂ ਵੱਧ ਉਮਰ ਦੇ ਜ਼ਿਆਦਾਤਰ ਕੈਨੇਡੀਅਨ ਨਾਗਰਿਕ ਵੋਟ ਪਾਉਣ ਦੇ ਯੋਗ ਨੇ ਅਤੇ ਇਲੈਕਸ਼ਨਜ਼ Canada ਦੇ ਅਨੁਸਾਰ ਪਹਿਲਾਂ ਹੀ ਨੈਸ਼ਨਲ ਰਜਿਸਟਰ ਆਫ ਇਲੈਕਟਰਸ ਵਿੱਚ ਸ਼ਾਮਿਲ ਨੇ। ਪਰ ਜੇ ਤੁਸੀਂ ਇਹ ਯਕੀਨੀ ਬਣਾਉਣਾ ਚਾਹੁੰਦੇ ਹੋ ਕਿ ਤੁਹਾਨੂੰ ਡਾਕ ਰਾਹੀਂ ਵੋਟਰ ਜਾਣਕਾਰੀ ਕਾਰਡ ਮਿਲੇ, ਤਾਂ ਤੁਸੀਂ ਆਨਲਾਈਨ ਵੋਟਰ ਰਜਿਸਟ੍ਰੇਸ਼ਨ ਸੇਵਾ ਦੀ ਜਾਂਚ ਕਰ ਸਕਦੇ ਹੋ ਜਾਂ 1800 463 6868 ਤੇ ਕਾਲ ਕਰ ਸਕਦੇ ਹੋ ਜਾਂ ਆਪਣੇ ਨੇੜੇ ਦੇ ਇਲੈਕਸ਼ਨਜ਼ Canada ਦਫ਼ਤਰ 'ਚ ਜਾ ਸਕਦੇ ਹੋ। ਇਹ ਯਕੀਨੀ ਬਣਾਉਣਾ ਜ਼ਰੂਰੀ ਹੈ ਕਿ ਅਜਿਹਾ ਕਰਨ ਲਈ ਪਛਾਣ ਤੇ ਪਤੇ ਦਾ ਇੱਕ ਪ੍ਰਮਾਣਿਤ ਫਾਰਮ ਹੋਵੇ। ਜੇਕਰ ਤੁਸੀਂ ਰਜਿਸਟਰਡ ਨਹੀਂ ਹੋ ਪਰ ਵੋਟ ਪਾਉਣ ਦੇ ਯੋਗ ਹੋ, ਤਾਂ ਤੁਸੀਂ ਆਨਲਾਈਨ ਜਾਂ ਕਿਸੇ ਇੱਕ ਦਫ਼ਤਰ 'ਚ ਰਜਿਸਟਰ ਕਰ ਸਕਦੇ ਹੋ। ਹਾਲਾਂਕਿ ਇਲੈਕਸ਼ਨਜ਼ Canada ਵੋਟ ਪਾਉਣ ਲਈ ਆਪਣੇ ਪੋਲਿੰਗ ਸਟੇਸ਼ਨ ਤੇ ਜਾਣ ਤੇ ਰਜਿਸਟਰ ਕਰਨਾ ਵੀ ਆਸਾਨ ਬਣਾਉਂਦਾ ਹੈ। ਜੇਕਰ ਤੁਸੀਂ ਰਜਿਸਟਰਡ ਹੋ ਤਾਂ ਤੁਹਾਨੂੰ ਆਪਣਾ ਵੋਟਰ ਜਾਣਕਾਰੀ ਕਾਰਡ 11 ਅਪ੍ਰੈਲ ਤੱਕ ਮਿਲ ਜਾਵੇਗਾ, ਪਰ ਜੇਕਰ ਤੁਹਾਨੂੰ ਇਸ ਸਮੇਂ ਤੱਕ ਇਹ ਪ੍ਰਾਪਤ ਨਹੀਂ ਹੋਇਆ ਤਾਂ ਤੁਸੀਂ ਏਜੰਸੀ ਨਾਲ ਆਨਲਾਈਨ ਜਾਂ ਫੋਨ ਰਾਹੀਂ ਸੰਪਰਕ ਕਰ ਸਕਦੇ ਹੋ। ਇਲੈਕਸ਼ਨਜ਼ Canada ਦੇ ਬੁਲਾਰੇ ਨੇ ਕਿਹਾ ਕਿ ਲੋਕਾਂ ਲਈ ਇਹ ਪਤਾ ਲਗਾਉਣ ਦਾ ਸਭ ਤੋਂ ਆਸਾਨ ਤੇ ਸਭ ਤੋਂ ਵਧੀਆ ਤਰੀਕਾ ਹੈ ਕਿ ਉਹ ਕਿੱਥੇ, ਕਿਵੇਂ ਤੇ ਕਦੋਂ ਵੋਟ ਪਾ ਸਕਦੇ ਨੇ, ਇਲੈਕਸ਼ਨਜ਼ Canada ਦੀ ਵੈਬਸਾਈਟ ਤੇ ਵਿਜ਼ਿਟ ਕਰਨਾ। ਵੈਬਸਾਈਟ ਪੇਜ ਤੇ ਸਾਰੀਆਂ ਮਹੱਤਵਪੂਰਨ ਤਰੀਕਾਂ ਨੇ, ਵੋਟਰ ਆਪਣੀ ਵੋਟ ਕਿਵੇਂ ਪਾ ਸਕਦੇ ਨੇ ਤੇ ਉਹਨਾਂ ਨੂੰ ਕੀ ਵੋਟ ਪਾਉਣ ਲਈ ਜ਼ਰੂਰੀ ਹੋਵੇਗਾ ਤੇ ਉਹਨਾਂ ਨੇ ਵੋਟ ਪਾਉਣ ਕਿੱਥੇ ਜਾਣਾ ਹੈ, ਇਸ ਦੀ ਸਾਰੀ ਜਾਣਕਾਰੀ ਆਨਲਾਈਨ ਮਿਲੇਗੀ। ਚੋਣਾਂ ਵਾਲੇ ਦਿਨ ਤੋਂ ਇਲਾਵਾ ਵੋਟ ਪਾਉਣ ਲਈ ਹੋਰ ਵੀ ਕਿਹੜੇ ਆਪਸ਼ਨਸ ਨੇ, ਇਹ ਸਾਰੇ ਉਦੋਂ ਤੱਕ ਲਾਗੂ ਹੁੰਦੇ ਨੇ ਜਦੋਂ ਤੱਕ ਤੁਸੀਂ ਇੱਕ ਕੈਨੇਡੀਅਨ ਨਾਗਰਿਕ ਹੋ, ਜੋ 28 ਅਪ੍ਰੈਲ ਤੱਕ 18 ਸਾਲ ਦੇ ਹੋ ਜਾਣਗੇ। ਐਡਵਾਂਸਡ ਪੋਲ 18 ਅਪ੍ਰੈਲ ਤੋਂ 21 ਅਪ੍ਰੈਲ ਤੱਕ ਹੋਣਗੇ। ਈਸਟਰ ਵੀਕਐਂਡ ਉਹਨਾਂ ਲਈ ਜੋ ਜਸ਼ਨ ਮਨਾਉਂਦੇ ਨੇ ਤੇ ਸਥਾਨਕ ਸਮੇਂ ਅਨੁਸਾਰ ਸਵੇਰੇ 9 ਵਜੇ ਤੋਂ ਰਾਤ 9 ਵਜੇ ਤੱਕ ਖੁੱਲ੍ਹੇ ਰਹਿਣਗੇ। ਸਥਾਨ ਤੁਹਾਡੇ ਵੋਟਰ ਕਾਰਡ ਤੇ ਜਾਂ ਇਲੈਕਸ਼ਨਜ਼ Canada ਦੀ ਵੈਬਸਾਈਟ ਤੇ ਖੋਜ ਕਰਕੇ ਲੱਭੇ ਜਾ ਸਕਦੇ ਨੇ। ਤੁਸੀਂ 22 ਅਪ੍ਰੈਲ ਨੂੰ ਸਥਾਨਕ ਸਮੇਂ ਅਨੁਸਾਰ ਸ਼ਾਮ 6 ਵਜੇ ਤੱਕ ਦੇਸ਼ 'ਚ ਕਿਤੇ ਵੀ ਇਲੈਕਸ਼ਨਜ਼ Canada ਦਫ਼ਤਰ 'ਚ ਜਲਦੀ ਵੋਟ ਪਾ ਸਕਦੇ ਹੋ। ਆਖਰੀ ਆਪਸ਼ਨ ਡਾਕ ਰਾਹੀਂ ਵੋਟ ਪਾਉਣਾ ਹੈ, ਇੱਕ ਅਜਿਹਾ ਤਰੀਕਾ ਜੋ ਏਜੰਸੀ ਕਹਿੰਦੀ ਹੈ ਕਿ ਉਹਨਾਂ ਵਿਦਿਆਰਥੀਆਂ ਲਈ ਆਕਰਸ਼ਕ ਹੋ ਸਕਦਾ ਹੈ ਜੋ ਆਪਣੇ ਘਰੇਲੂ ਰਾਈਡਿੰਗ ਤੋਂ ਦੂਰ ਨੇ, ਉਹਨਾਂ ਲਈ ਜੋ ਵਿਦੇਸ਼ 'ਚ ਰਹਿੰਦੇ ਨੇ, ਜਾਂ ਜੇਕਰ ਤੁਸੀਂ ਚੋਣਾਂ ਵਾਲੇ ਦਿਨ ਐਡਵਾਂਸ ਪੋਲਿੰਗ ਲਈ ਆਪਣੀ ਰਾਈਡਿੰਗ 'ਚ ਨਹੀਂ ਹੋਵੋਗੇ ਪਰ ਇਲੈਕਸ਼ਨਜ਼ Canada ਦੇ ਦਫ਼ਤਰ 'ਚ ਵੋਟ ਨਹੀਂ ਪਾਉਣਾ ਚਾਹੁੰਦੇ ਹੋ। ਹਾਲਾਂਕਿ ਕੈਨੇਡੀਅਨ ਜੋ ਡਾਕ ਰਾਹੀਂ ਵੋਟ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹ 22 ਅਪ੍ਰੈਲ ਤੋਂ ਪਹਿਲਾਂ ਅਰਜ਼ੀ ਦੇਣ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਤੁਹਾਡੀ VOTING kit ਪ੍ਰਾਪਤ ਕਰਨ ਦਾ ਸਮਾਂ ਉਮੀਦਵਾਰ ਦਾ ਨਾਮ ਭਰੋ ਤੇ ਇਸ ਨੂੰ ਪ੍ਰੀਪੇਡ ਲਿਫਾਫੇ 'ਚ ਵਾਪਸ ਡਾਕ ਰਾਹੀਂ ਭੇਜੋ, ਜੋ ਕਿ 28 ਅਪ੍ਰੈਲ ਨੂੰ ਸ਼ਾਮ 6 ਵਜੇ ਪੂਰਬੀ ਤੱਕ ਆਟਵਾ ਦੇ ਦਫ਼ਤਰ ਨੂੰ ਸੰਬੋਧਿਤ ਕੀਤਾ ਜਾਣਾ ਚਾਹੀਦਾ ਹੈ ਜਾਂ ਜੇਕਰ ਤੁਹਾਡੇ ਸਥਾਨਕ ਦਫ਼ਤਰ ਨੂੰ ਸੰਬੋਧਿਤ ਕੀਤਾ ਗਿਆ ਹੈ ਤਾਂ ਪੋਲ ਬੰਦ ਹੋਣ ਤੱਕ ਪ੍ਰਾਪਤ ਕਰਨਾ ਚਾਹੀਦਾ ਹੈ। ਜੇਕਰ ਤੁਹਾਨੂੰ ਚਿੰਤਾ ਹੈ ਕਿ ਤੁਹਾਡਾ ਬੈਲਟ ਇਲੈਕਸ਼ਨਸ Canada 'ਚ ਸਮੇਂ ਸਿਰ ਨਹੀਂ ਪਹੁੰਚ ਸਕਦਾ, ਤਾਂ ਤੁਸੀਂ ਇਸ ਨੂੰ ਚੋਣਾਂ ਦੌਰਾਨ ਕਿਸੇ ਵੀ ਸਮੇਂ ਸਥਾਨਕ ਦਫ਼ਤਰ ਵਿੱਚ ਉਦੋਂ ਤੱਕ ਛੱਡ ਸਕਦੇ ਹੋ ਜਦੋਂ ਤੱਕ ਚੋਣਾਂ ਵਾਲੇ ਦਿਨ ਪੋਲ ਬੰਦ ਨਹੀਂ ਹੋ ਜਾਂਦੇ। ਕੈਨੇਡੀਅਨ ਫੋਰਸਿਸ ਦੇ ਮੈਂਬਰ ਇਹਨਾਂ ਵਿੱਚੋਂ ਕਿਸੇ ਵੀ VOTING ਵਿਧੀ ਦੀ ਵਰਤੋਂ ਕਰ ਸਕਦੇ ਨੇ ਜਾਂ ਫੌਜੀ ਪੋਲਿੰਗ ਸਟੇਸ਼ਨ ਤੇ ਵਿਸ਼ੇਸ਼ ਬੈਲਟ ਦੁਆਰਾ ਏਜੰਸੀ ਵਿੱਚ ਇਸ ਵਿਧੀ ਲਈ 14 ਅਪ੍ਰੈਲ ਤੋਂ 19 ਅਪ੍ਰੈਲ ਤੱਕ ਨੋਟ ਕਰ ਸਕਦੇ ਨੇ। ਜੇਕਰ ਤੁਸੀਂ ਚੋਣਾਂ ਵਾਲੇ ਦਿਨ ਤੋਂ ਪਹਿਲਾਂ ਵੋਟ ਪਾਉਣ ਦਾ ਫੈਸਲਾ ਕਰਦੇ ਹੋ ਤਾਂ ਧਿਆਨ ਰੱਖੋ ਕਿ ਉਮੀਦਵਾਰਾਂ ਦੀ ਪੁਸ਼ਟੀ 7 ਅਪ੍ਰੈਲ ਤੱਕ ਜਾਰੀ ਰਹੇਗੀ। ਇਸ ਲਈ ਤੁਸੀਂ ਆਪਣੇ ਹਲਕੇ ਦੇ ਸਾਰੇ ਉਮੀਦਵਾਰਾਂ ਦੀ ਪੁਸ਼ਟੀ ਹੋਣ ਦੀ ਉਡੀਕ ਕਰ ਸਕਦੇ ਹੋ ਤਾਂ ਜੋ ਤੁਸੀਂ ਇੱਕ ਸੂਚਿਤ ਚੋਣ ਕਰ ਸਕੋ। ਚੋਣਾਂ ਦਾ ਦਿਨ ਆਉਣ ਤੋਂ ਬਾਅਦ ਵੋਟਾਂ ਦੀ ਗਿਣਤੀ ਵਿਅਕਤੀਗਤ ਤੌਰ ਤੇ ਕੀਤੀ ਜਾਵੇਗੀ। ਇਲੈਕਸ਼ਨਜ਼ Canada ਦੇ ਬੁਲਾਰੇ ਨੇ ਕਿਹਾ ਕਿ ਪੋਲਿੰਗ ਵਾਲੇ ਦਿਨ ਤਨਖਾਹ ਵਾਲੇ ਚੋਣ ਕਰਮਚਾਰੀ ਉਮੀਦਵਾਰਾਂ, ਉਹਨਾਂ ਦੇ ਪ੍ਰਤੀਨਿਧੀਆਂ ਤੇ ਹੋਰ ਮਨੋਨੀਤ ਨਿਰੀਖਕਾਂ ਦੇ ਸਾਹਮਣੇ ਵੋਟਾਂ ਦੀ ਗਿਣਤੀ ਕਰਦੇ ਨੇ। ਕਿਸੇ ਵੀ ਹਲਕੇ ਦੇ ਬਾਹਰ ਡਾਕ ਰਾਹੀਂ ਭੇਜੇ ਗਏ ਵਿਸ਼ੇਸ਼ ਬੈਲਟ, ਜਿਵੇਂ ਕਿ ਵਿਦੇਸ਼ਾਂ 'ਚ ਜਾਂ ਆਪਣੇ ਹਲਕੇ ਤੋਂ ਦੂਰ ਵਿਦਿਆਰਥੀਆਂ ਦੇ ਨਾਲ-ਨਾਲ ਕੈਨੇਡੀਅਨ ਆਰਮਡ ਫੋਰਸਿਸ ਦੇ ਮੈਂਬਰਾਂ ਅਤੇ ਕੈਦ ਕੀਤੇ ਗਏ ਕੈਨੇਡੀਅਨਾਂ ਦੁਆਰਾ ਪਾਈਆਂ ਗਈਆਂ ਵੋਟਾਂ ਦੀ ਗਿਣਤੀ ਇਲੈਕਸ਼ਨਜ਼ Canada ਦੀ ਆਟਵਾ ਸਹੂਲਤ 'ਚ ਕੀਤੀ ਜਾਂਦੀ ਹੈ। ਏਜੰਸੀ ਦਾ ਕਹਿਣਾ ਹੈ, ਜੇਕਰ ਵੋਟਾਂ ਦੀ ਮਾਤਰਾ ਇਸ ਨੂੰ ਜਾਇਜ਼ ਠਹਿਰਾਉਂਦੀ ਹੈ ਤਾਂ ਇਹਨਾਂ ਬੈਲਟਾਂ ਦੀ ਗਿਣਤੀ ਚੋਣ ਦਿਨ ਤੋਂ ਪਹਿਲਾਂ ਵੀ ਸ਼ੁਰੂ ਕੀਤੀ ਜਾ ਸਕਦੀ ਹੈ, ਪਰ ਪੋਲ ਬੰਦ ਹੋਣ ਤੱਕ ਇਹਨਾਂ ਨੂੰ ਸਾਂਝਾ ਨਹੀਂ ਕੀਤਾ ਜਾਵੇਗਾ। ਇੱਕ ਵਾਰ ਜਦੋਂ ਸਾਰੇ ਬੈਲਟ ਗਿਣੇ ਜਾਂਦੇ ਨੇ ਤਾਂ ਰਿਟਰਨਿੰਗ ਅਫਸਰ ਚੋਣਾਂ ਵਾਲੇ ਦਿਨ ਗਿਣੇ ਗਏ ਨਤੀਜਿਆਂ ਨੂੰ ਆਮ ਤੌਰ ਤੇ ਪਹਿਲੇ 2 ਤੋਂ 3 ਦਿਨਾਂ ਵਿੱਚ ਪ੍ਰਮਾਣਿਤ ਕਰਦੇ ਨੇ ਤੇ ਅੰਤਿਮ ਨਤੀਜੇ ਆਨਲਾਈਨ ਪੋਸਟ ਕੀਤੇ ਜਾਂਦੇ ਨੇ। ਪ੍ਰਿੰਸ ਐਡਵਰਡ ਆਈਲੈਂਡ ਇਮੀਗ੍ਰੇਸ਼ਨ ਨੂੰ ਲੈ ਕੇ ਚਰਚਾ ਦਾ ਵਿਸ਼ਾ ਬਣਿਆ ਰਿਹਾ ਹੈ ਤੇ 2020 ਤੋਂ ਬਾਅਦ ਪਹਿਲੀ ਤਿਮਾਹੀ ਆਬਾਦੀ ਦੇ ਵਿੱਚ ਗਿਰਾਵਟ ਵੇਖੀ ਗਈ ਹੈ, ਕਿਉਂਕਿ ਇਮੀਗ੍ਰੇਸ਼ਨ ਹੌਲੀ ਰਹੀ ਹੈ। ਸਟੈਟਿਸਟਿਕਸ Canada ਦੇ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਪ੍ਰਿੰਸ ਐਡਵਰਡ ਆਈਲੈਂਡ ਛੱਡਣ ਵਾਲੇ ਅਸਥਾਈ ਨਿਵਾਸੀ ਆਉਣ ਵਾਲਿਆਂ ਨਾਲੋਂ ਜ਼ਿਆਦਾ ਨੇ।
ਹਾਲ ਹੀ ਦੇ ਸਾਲਾਂ 'ਚ ਪਹਿਲੀ ਵਾਰ ਪ੍ਰਿੰਸ ਐਡਵਰਡ ਆਈਲੈਂਡ ਦੀ ਆਬਾਦੀ 'ਚ ਗਿਰਾਵਟ ਦੇ ਕੁਝ ਛੋਟੇ ਸੰਕੇਤ ਵਿਖਾਈ ਦਿੱਤੇ ਨੇ। ਸਟੈਟਿਸਟਿਕਸ Canada ਦੇ ਹਾਲੀਆ ਅੰਕੜਿਆਂ ਅਨੁਸਾਰ 1 ਜਨਵਰੀ 2025 ਨੂੰ ਪ੍ਰਿੰਸ ਐਡਵਰਡ ਆਈਲੈਂਡ ਦੀ ਆਬਾਦੀ 1,79,280 ਸੀ, ਜੋ ਕਿ ਪਿਛਲੀ ਤਿਮਾਹੀ ਦੇ ਮੁਕਾਬਲੇ 21 ਲੋਕਾਂ ਦੀ ਥੋੜ੍ਹੀ ਜਿਹੀ ਗਿਰਾਵਟ ਨੂੰ ਦਰਸਾਉਂਦੀ ਹੈ। ਭਾਵੇਂ ਇਹ ਛੋਟਾ ਹੈ, ਪਰ 2020 ਦੇ ਆਖਰੀ 3 ਮਹੀਨਿਆਂ ਤੋਂ ਬਾਅਦ ਪਹਿਲੀ ਤਿਮਾਹੀ ਗਿਰਾਵਟ ਹੈ, ਜਦੋਂ ਕੋਵਿਡ ਮਹਾਮਾਰੀ ਦੌਰਾਨ ਆਬਾਦੀ 'ਚ ਥੋੜ੍ਹੇ ਸਮੇਂ ਲਈ ਗਿਰਾਵਟ ਆਈ ਸੀ ਤੇ ਫਿਰ ਇਸ ਦੀ ਸਥਿਰ ਵਾਧਾ ਮੁੜ ਸ਼ੁਰੂ ਹੋਇਆ ਸੀ। ਸਟੈਟਿਸਟਿਕਸ Canada ਦੇ ਲਾਈਵ ਅਨੁਮਾਨਾਂ ਅਨੁਸਾਰ ਆਬਾਦੀ ਹੋਰ ਘਟਾ ਕੇ 1,80,249 ਹੋ ਗਈ ਹੈ। ਐਟਲਾਂਟਿਕ ਇਕਨੋਮਿਕ ਕੌਂਸਲ ਦੇ ਸੀਨੀਅਰ ਖੋਜਕਰਤਾ ਪੈਟਰਿਕ ਬ੍ਰੈਨਨ ਦਾ ਕਹਿਣਾ ਹੈ ਕਿ ਇਮੀਗ੍ਰੇਸ਼ਨ ਨੂੰ ਘਟਾਉਣ ਦੇ ਉਦੇਸ਼ ਨਾਲ ਹਾਲ ਹੀ ਵਿੱਚ ਕੀਤੇ ਗਏ ਸੰਘੀ ਤੇ ਸੂਬਾਈ ਨੀਤੀਗਤ ਬਦਲਾਅ ਨੂੰ ਵੇਖਦਿਆਂ ਗਿਰਾਵਟ ਅਚਾਨਕ ਨਹੀਂ ਸੀ। ਉਹਨਾਂ ਨੂੰ ਆਬਾਦੀ ਵਾਧੇ ਤੇ ਰਿਹਾਇਸ਼ ਅਤੇ ਸਿਹਤ ਸੰਭਾਲ ਵਰਗੇ ਬੁਨਿਆਦੀ ਢਾਂਚੇ ਤੇ ਇਸ ਦੇ ਦਬਾਅ ਨੂੰ ਘਟਾਉਣ ਲਈ ਤਿਆਰ ਕੀਤਾ ਗਿਆ ਸੀ।
ਬ੍ਰੈਨਨ ਨੇ ਕਿਹਾ, ਜਦਕਿ ਇਮੀਗ੍ਰੇਸ਼ਨ ਘਟਿਆ ਹੈ, ਪ੍ਰਿੰਸ ਐਡਵਰਡ ਆਈਲੈਂਡ ਨੇ ਓਂਟਾਰੀਓ ਤੇ ਅਲਬਰਟਾ ਵਰਗੇ ਹੋਰ ਸੂਬਿਆਂ 'ਚ ਨਿਵਾਸੀਆਂ ਦੀ ਗਿਣਤੀ 'ਚ ਵੀ ਕਮੀ ਆਈ ਹੈ। ਇਸ ਤੋਂ ਇਲਾਵਾ ਸੂਬੇ ਨੂੰ ਹਾਲ ਹੀ ਦੇ ਸਾਲਾਂ 'ਚ ਨਕਾਰਾਤਮਕ ਕੁਦਰਤੀ ਆਬਾਦੀ ਵਾਧੇ ਦਾ ਸਾਹਮਣਾ ਕਰਨਾ ਪਿਆ ਹੈ, ਜਿਸ ਦਾ ਅਰਥ ਹੈ ਜਨਮ ਲੈਣ ਨਾਲੋਂ ਜ਼ਿਆਦਾ ਆਈਲੈਂਡਰ ਮਰ ਰਹੇ ਨੇ। 2024 ਦੀ ਆਖਰੀ ਤਿਮਾਹੀ 'ਚ ਅੰਤਰਰਾਸ਼ਟਰੀ ਇਮੀਗ੍ਰੇਸ਼ਨ ਆਬਾਦੀ ਵਾਧੇ ਵਿੱਚ ਯੋਗਦਾਨ ਪਾਉਣ ਵਾਲਾ ਇੱਕੋ ਇੱਕ ਕਾਰਕ ਸੀ, ਜਿਸ 'ਚ 505 ਨਵੇਂ ਲੋਕ ਸੂਬੇ 'ਚ ਆਏ। ਹਾਲਾਂਕਿ ਇਸ ਦੀ ਭਰਪਾਈ ਕੁਦਰਤੀ ਆਬਾਦੀ ਵਾਧੇ 'ਚ ਲਗਾਤਾਰ ਗਿਰਾਵਟ ਦੁਆਰਾ ਕੀਤੀ ਗਈ, ਜਿਸ ਵਿੱਚ 450 ਮੌਤਾਂ ਤੇ ਸਿਰਫ 357 ਜਨਮ ਹੋਏ। ਇਸ ਟਾਪੂ ਤੋਂ 198 ਨਿਵਾਸੀਆਂ ਦਾ ਸ਼ੁੱਧ ਨੁਕਸਾਨ ਦੂਜੇ ਸੂਬਿਆਂ 'ਚ ਵੀ ਹੋਇਆ, ਜਿਸ ਵਿੱਚ ਅਲਬਰਟਾ 'ਚ ਸਭ ਤੋਂ ਵੱਧ ਆਈਲੈਂਡਰ ਆਏ ਨੇ। ਇਸ ਤੋਂ ਇਲਾਵਾ 219 ਗੈਰ ਸਥਾਈ ਨਿਵਾਸੀਆਂ, ਜਿਵੇਂ ਕਿ ਅੰਤਰਰਾਸ਼ਟਰੀ ਵਿਦਿਆਰਥੀ ਤੇ ਵਿਦੇਸ਼ੀ ਕਾਮਿਆਂ ਦਾ ਸ਼ੁੱਧ ਨੁਕਸਾਨ ਹੋਇਆ। ਪਿਛਲੇ ਕੁਝ ਸਾਲਾਂ 'ਚ ਅਸਥਾਈ ਨਿਵਾਸੀਆਂ ਨੇ ਟਾਪੂ ਦੀ ਆਬਾਦੀ 'ਚ ਮਹੱਤਵਪੂਰਨ ਯੋਗਦਾਨ ਪਾਇਆ ਹੈ, ਪਰ ਹਾਲ ਹੀ ਦੀਆਂ ਤਿਮਾਹੀਆਂ 'ਚ ਉਹਨਾਂ ਦੀ ਗਿਣਤੀ 'ਚ ਗਿਰਾਵਟ ਆਈ ਹੈ। ਜਦੋਂ ਪੱਧਰ ਨਕਾਰਾਤਮਕ ਖੇਤਰ 'ਚ ਖਿਸਕਦਾ ਹੈ, ਤਾਂ ਇਸ ਦਾ ਮਤਲਬ ਹੈ ਕਿ ਸੂਬੇ 'ਚ ਆਉਣ ਨਾਲੋਂ ਜ਼ਿਆਦਾ ਅਸਥਾਈ ਨਿਵਾਸੀ ਟਾਪੂ ਛੱਡ ਕੇ ਚਲੇ ਗਏ। ਇਹ ਟਾਪੂ ਦੇ ਇਮੀਗ੍ਰੇਸ਼ਨ ਸਿਸਟਮ 'ਚ ਕਈ ਵੱਡੇ ਬਦਲਾਅ ਦੇ ਨਾਲ ਮੇਲ ਖਾਂਦਾ ਹੈ। ਵਿਦੇਸ਼ੀ ਕਾਮਿਆਂ ਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੇ ਚਿੰਤਾਵਾਂ ਜ਼ਾਹਰ ਕੀਤੀਆਂ ਨੇ ਕਿ ਉਹਨਾਂ ਨੀਤੀਗਤ ਤਬਦੀਲੀਆਂ ਕਾਰਨ ਉਹਨਾਂ ਲਈ ਸਥਾਈ ਨਿਵਾਸੀ ਦਾ ਦਰਜਾ ਪ੍ਰਾਪਤ ਕਰਨਾ ਮੁਸ਼ਕਲ ਹੋ ਰਿਹਾ ਹੈ, ਜਿਸ ਕਾਰਨ ਉਹਨਾਂ ਨੂੰ ਪ੍ਰਾਂਤ ਛੱਡਣਾ ਪੈ ਰਿਹਾ ਹੈ। ਹਾਲ ਹੀ ਵਿੱਚ ਆਈ ਮੰਦੀ ਦੇ ਬਾਵਜੂਦ ਬ੍ਰੈਨਨ ਨੇ ਕਿਹਾ ਕਿ ਪ੍ਰਿੰਸ ਐਡਵਰਡ ਆਈਲੈਂਡ 'ਚ ਹਜੇ ਵੀ ਦੂਜੇ ਐਟਲਾਂਟਿਕ ਸੂਬਿਆਂ ਦੇ ਮੁਕਾਬਲੇ ਇਮੀਗ੍ਰੇਸ਼ਨ ਪੱਧਰ ਮਜ਼ਬੂਤ ਨੇ। 1 ਜਨਵਰੀ ਤੱਕ ਪ੍ਰਿੰਸ ਐਡਵਰਡ ਆਈਲੈਂਡ ਦੀ ਸਾਲਾਨਾ ਆਬਾਦੀ ਵਾਧਾ ਦਰ 1.7% ਸੀ, ਜੋ ਕਿ Canada 'ਚ ਚੌਥੀ ਸਭ ਤੋਂ ਉੱਚੀ ਅਤੇ ਐਟਲਾਂਟਿਕ Canada 'ਚ ਸਭ ਤੋਂ ਵੱਧ ਸੀ, ਜੋ ਕਿ ਨਿਊ ਬ੍ਰੰਜ਼ਵਿਕ ਦੇ ਨਾਲ ਬਰਾਬਰ ਹੈ। ਹਾਲਾਂਕਿ 2023 ਦੀ ਤੀਜੀ ਤਿਮਾਹੀ 'ਚ 4% ਦੇ ਸਭ ਤੋਂ ਉੱਚੇ ਪੱਧਰ ਤੇ ਪਹੁੰਚਣ ਤੋਂ ਬਾਅਦ ਲਗਾਤਾਰ 5 ਤਿਮਾਹੀਆਂ ਲਈ ਵਿਕਾਸ ਦਰ ਹੌਲੀ ਹੋ ਗਈ ਹੈ, ਜੋ ਕਿ ਅਲਬਰਟਾ ਤੋਂ ਬਾਅਦ Canada 'ਚ ਦੂਜੀ ਸਭ ਤੋਂ ਉੱਚੀ ਵਿਕਾਸ ਦਰ ਹੈ। ਇੱਕ ਬਿਆਨ 'ਚ ਸੂਬਾਈ ਸਰਕਾਰ ਨੇ ਕਿਹਾ ਕਿ ਉਹ ਬਦਲਦੇ ਆਬਾਦੀ ਰੁਝਾਨਾਂ ਤੋਂ ਜਾਣੂ ਹੈ। ਪ੍ਰਿੰਸ ਐਡਵਰਡ ਆਈਲੈਂਡ ਨੂੰ ਪ੍ਰਵਾਸੀਆਂ ਨੂੰ ਬਰਕਰਾਰ ਰੱਖਣ ਲਈ ਵੀ ਲੰਬੇ ਸਮੇਂ ਤੋਂ ਚੱਲ ਰਹੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬ੍ਰੈਨਨ ਨੇ ਨੋਟ ਕੀਤਾ ਹੈ ਕਿ ਸੂਬੇ 'ਚ ਆਉਣ ਵਾਲੇ ਪ੍ਰਵਾਸੀਆਂ ਵਿੱਚੋਂ ਸਿਰਫ 40% 5 ਸਾਲਾਂ ਬਾਅਦ ਵੀ ਇੱਥੇ ਹੀ ਰਹਿ ਰਹੇ ਨੇ। ਜੇਕਰ ਆਬਾਦੀ ਵਾਧਾ ਹੌਲੀ ਹੁੰਦਾ ਰਿਹਾ ਤਾਂ ਇਹ ਹੋਰ ਦਬਾਅ ਪੈਦਾ ਕਰ ਸਕਦਾ ਹੈ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।